ਹਾਂਜੀ ਕਿਸਾਨ ਵੀਰੋ, ਆਪਣੀਆਂ ਵੀਡੀਓਜ਼ ਪਾਉਣ ਤੋਂ ਬਾਅਦ ਕਈ ਫੋਨ ਕਾਲਸ ਆਈਆਂ ਕਿ ਬਾਈ ਅਸੀਂ ਵੀ ਯਾਰ ਮੂੰਗੀ ਬੀਜਣੀ, ਸਾਡਾ ਜੀਅ ਕਰਦਾ, ਤੁਹਾਡੇ ਵਾਹਣਾਂ ਦੇ ਵਿੱਚ ਵਧੀਆ ਹੋ ਜਾਂਦੀ ਆ, ਅਸੀਂ ਵੀ ਯਾਰ ਪੰਗਾ ਲੈਣਾ ਐਤਕੀ। ਸੋ ਚੰਗੀ ਗੱਲ ਆ ਭਰਾਵੋ, ਜੇ ਪੰਗਾ ਲੈ ਸਕਦੇ ਆ ਤਾਂ ਲਓ ਵੀ ਬੀਜ ਲਓ ਤੁਸੀਂ ਮੂੰਗੀ, ਕੋਈ ਪੰਗਾ ਨਹੀਂ ਇਹਨੂੰ ਕਹਿ ਸਕਦੇ ਆਪਾਂ। ਇੱਕ ਤੀਜੀ ਫਸਲ ਆ, ਇੱਕ ਬਦਲ ਆ ਸਮੇਂ ਦਾ ਵੀ ਇੱਕ ਤਾਂ ਝੋਨਾ ਲੇਟ ਹੋ ਜਾਂਦਾ, ਇੱਕ ਚਲੋ ਹਰੀ ਖਾਦ ਬਣ ਜਾਂਦੀ ਆ ਆਪਣੀ, ਇਹਦੇ ਨਾਲ ਪਾਣੀ ਦੀ ਬਚਤ ਹੁੰਦੀ ਆ ਅਤੇ ਝੋਨਾ ਵੀ 10-15 ਮਣ ਜਿਹੜਾ ਵੱਧ ਨਿਕਲ ਆਉਂਦਾ। ਸੋ ਚੰਗੀ ਗੱਲ ਆ, ਜਿਹੜੇ ਵੀਰ ਬੀਜ ਸਕਦੇ ਆ ਬੀਜ ਲਓ। ਅਤੇ ਕਈ ਵੀਰ ਮੈਸੇਜ ਕਰਦੇ ਆ ਕਿ ਬਾਈ ਯਾਰ ਸਾਨੂੰ ਬੀਜ ਦੱਸੋ ਕਿੰਨਾ ਪਾਉਣਾ ਅਤੇ ਕਿਹੜੀ ਕੁਆਲਿਟੀ ਦਾ ਪਾਈਏ। ਕੋਈ ਕਹਿੰਦਾ ਸਾਡਾ ਗੁਆਂਢੀ ਸਟਾਰ 444 ਬੀਜੀ ਬੈਠਾ, ਕੋਈ ਕਹਿੰਦਾ ਸ਼ਕਤੀ ਵਰਧਕ ਬੀਜੀ ਆ, ਕੋਈ ਕਹਿੰਦਾ ਬਾਂਸੀ ਗੋਲਡ ਬੀਜ ਲਗੇ, ਕੋਈ ਕਹਿੰਦਾ 421 ਬੀਜ ਲਗੇ। ਸੋ ਇਹ ਵੀਡੀਓ ਦੇ ਵਿੱਚ ਆਪਾਂ ਕਨਫਰਮ ਤੁਹਾਨੂੰ ਕਰ ਦਿੰਦੇ ਹਾਂ ਕਿ ਆਪਾਂ ਨੂੰ ਕਿਹੜਾ ਬੀਜ ਬੀਜਣਾ ਚਾਹੀਦਾ। ਸੋ ਸਾਰਿਆਂ ਤੋਂ ਪਹਿਲਾਂ ਤਾਂ ਬੇਨਤੀ ਹੈ ਭਰਾਵੋ ਕਿ ਜਿਹਨੇ ਨਵਾਂ ਕੰਮ ਸ਼ੁਰੂ ਕਰਨਾ ਮੂੰਗੀ ਬੀਜਣ ਦਾ, ਉਹ ਥੋੜ੍ਹੇ ਵਾਹਣ ਤੋਂ ਸ਼ੁਰੂ ਕਰ ਲਓ। ਇੱਕ ਤਾਂ ਤੁਹਾਨੂੰ ਹਿਸਾਬ ਆ ਜਾਊਗਾ ਅਗਲੀ ਵਾਰੀ ਨੂੰ, ਨਾਲੇ ਬੀਜ ਆਪਦਾ ਬਣ ਜਾਊਗਾ। ਸੋ ਆਪਦਾ ਬੀਜ ਰੱਖਣ ਦੇ ਵਿੱਚ ਹੀ ਫਾਇਦਾ ਹੁੰਦਾ, ਕਿਉਂਕਿ ਬੀਜ ਇਹਦਾ ਖੁੱਲ੍ਹਾ ਡੁੱਲ੍ਹਾ ਹੀ ਪਾਉਣਾ ਪੈਂਦਾ। ਘੱਟ ਬੀਜ ਨਾਲ ਇਹ ਕਾਮਯਾਬ ਨਹੀਂ ਹੁੰਦੀ ਜਿਹੜੀ ਗਰਮ ਰੁੱਤ ਦੀ ਮੂੰਗੀ ਆ, ਕਿਉਂਕਿ ਵਾਹਣ ਵੀ ਬੀਜ ਰੱਖ ਜਾਂਦਾ। ਕਈ ਵਾਰੀ ਵਾਹਣ ਕਿਤੋਂ ਖੁਸ਼ਕ ਹੁੰਦਾ, ਉੱਥੇ ਵੀ ਉੱਗਣ ਵੱਲੋਂ ਰਹਿ ਜਾਂਦੀ, ਅਤੇ ਕਈ ਵਾਰੀ ਆਪਾਂ ਜਦੋਂ ਪਾਣੀ ਦੂਜਾ ਲਾਉਂਦੇ ਉਦੋਂ ਗਰਮੀ ਬਹੁਤ ਜ਼ਿਆਦਾ ਹੁੰਦੀ ਹੈ ਹਾੜ੍ਹਾਂ ਜੇਠਾਂ ਦੇ ਵਿੱਚ, ਉਦੋਂ ਵੀ ਜਿਹੜੀ ਮੂੰਗੀ ਮੱਚ ਜਾਂਦੀ ਹੈ। ਸੋ ਜਿਨ੍ਹਾਂ ਵੀਰਾਂ ਨੇ ਪਹਿਲੀ ਵਾਰੀ ਬੀਜਣੀ, ਉਹ ਕਿਰਪਾ ਕਰਕੇ ਕਿੱਲਾ 2 ਕਿੱਲੇ ਬੀਜੋ, ਨਾ ਤਾਂ ਤਜਰਬਾ ਆ ਜਾਊਗਾ, ਨਾਲੇ ਗਾਂਹ ਨੂੰ ਤੁਹਾਡਾ ਬੀਜ ਤਿਆਰ ਹੋ ਜਾਊਗਾ ਘਰ ਦਾ। ਸੋ ਰਹੀ ਗੱਲ ਕੁਆਲਿਟੀ ਦੀ ਕਿ ਕਿਹੜਾ ਬੀਜ ਕੁਆਲਿਟੀ ਦਾ ਬੀਜੀਏ ਆਪਾਂ, ਉਹ ਭਰਾਵੋ ਤੁਹਾਨੂੰ ਦੱਸ ਦਿੰਦੇ ਹਾਂ ਕਿ ਹੁਣ ਬਹੁਤ ਜ਼ਿਆਦਾ ਲੇਟ ਆ ਕੰਮ, 27 ਤਰੀਕ ਹੋ ਗਈ ਅੱਜ ਅਪ੍ਰੈਲ ਮਹੀਨੇ ਦੀ, ਅਤੇ ਜਿਹੜੇ ਤਾਂ ਵਾਹਣ ਰੌਣੀ ਕਰੀ ਬੈਠੇ ਉਹ ਤਾਂ ਕਿਰਪਾ ਕਰਕੇ ਬੀਜ ਦਿਓ ਤੁਸੀਂ, ਅਤੇ ਜਿਨ੍ਹਾਂ ਨੇ ਵਾਹਣ ਹਜੇ ਰੌਣੀ ਕਰਨਾ ਭਰਾਵੋ ਉਹ ਰਹਿਣ ਦਿਓ, ਕਿਉਂਕਿ ਹੁਣ ਲੇਟ ਹੋ ਗਿਆ ਕੰਮ, ਮੁੜ ਕੇ ਝਾੜ ਨਹੀਂ ਦੇਣਾ ਮੂੰਗੀ ਨੇ। ਫਿਰ ਤੁਸੀਂ ਆਖੋਗੇ ਯਾਰ ਸਾਡਾ ਗਲਤ ਪੰਗਾ ਲੈ ਲਿਆ, ਖਰਚਾ ਵੀ ਕਰ ਲਿਆ, ਸਪਰੇਆਂ ਵੀ ਕਰ ਲਈਆਂ, ਬੀਜ ਵੀ ਮਹਿੰਗੇ ਭਾਅ ਦਾ ਪਾ ਲਿਆ। ਉਹ ਰਹਿਣ ਦਿਓ। ਜੇ ਨਹੀਂ ਰਹਿੰਦੇ ਕਿੱਲਾ 2 ਕਿੱਲੇ ਬੀਜ ਕੇ ਵੇਖ ਲਓ ਫਿਰ ਵੀ, ਕਿਉਂਕਿ ਝਾੜ ਬਹੁਤ ਘੱਟ ਜਾਂਦਾ ਆਹ ਰੁੱਤ ਦੇ ਵਿੱਚ, ਅੱਗੇ ਜਿਵੇਂ ਜਿਵੇਂ ਦਿਨ ਬ ਦਿਨ ਝਾੜ ਘਟੀ ਜਾਣਾ। ਸੋ ਜਿਹੜੇ ਵੀਰ ਵਾਹਣ ਰੌਣੀ ਕਰੀ ਬੈਠੇ ਉਹਨਾਂ ਨੂੰ ਮੈਂ ਦੱਸ ਦਿੰਦਾ ਵੀ ਜਾਂ ਤਾਂ ਬਈ ਬਾਂਸੀ ਗੋਲਡ ਅਤੇ ਜਾਂ MH 421, ਇਹ ਦੋ ਹੀ ਕੁਆਲਿਟੀਆਂ ਜਿਹੜੀਆਂ ਹੁਣ ਝਾੜ ਦੇਣਗੀਆਂ, ਹੋਰ ਨਾ ਤਾਂ ਸਟਾਰ 444 ਨੇ ਦੇਣਾ, ਨਾ ਕਿਸੇ ਵੀ ਹੋਰ ਬੀਜ ਨੇ ਦੇਣਾ ਹੁਣ। ਸੋ ਇਹ ਦੋ ਹੀ ਆ, ਜਾਂ ਤਾਂ ਬਾਂਸੀ ਗੋਲਡ ਅਤੇ ਜਾਂ 421। ਸੋ ਆਪਾਂ ਰਿਕਮੈਂਡਡ ਕਿਸੇ ਬੀਜ ਨੂੰ ਨਹੀਂ ਕਰਦੇਗੇ, ਨਾ ਆਪਾਂ ਕਿਸੇ ਕੰਪਨੀ ਵਾਲਿਆਂ ਤੋਂ ਕੁਛ ਲੈਣਾ, ਪਰ ਆਪਾਂ ਆਪਦਾ ਤਜਰਬਾ ਜਿਹੜਾ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਹਾਂ ਭਰਾਵੋ, ਵੀ ਸਾਡਾ ਤਜਰਬਾ ਤਾਂ ਇਹ ਆਂਦਾ ਵੀ ਇਹ ਦੋ ਹੀ ਬੀਜ ਜਿਹੜੇ ਹੁਣ ਕਾਮਯਾਬ ਆ ਪਛੇਤੀ ਮੂੰਗੀ ਵਾਸਤੇ। ਸੋ ਬਾਕੀ ਕਿਸੇ ਵੀਰ ਨੇ ਹੋਰ ਵੀ ਬੀਜੀ ਹੋਵੇ, ਕਮੈਂਟਾਂ ਦੇ ਵਿੱਚ ਆਪਣੀ ਰਾਏ ਵੀ ਦੇ ਸਕਦਾ ਬਾਈ ਕਿਹੜਾ ਬੀਜ ਬੀਜਦੇ ਆ, ਕਿੰਨਾ ਝਾੜ ਦਿੰਦਾ। ਪਰ ਇਹ ਜਿਹੜੇ ਦੋਨੇ ਬੀਜ ਆ ਆਪਣੇ ਲਗਭਗ 5, 5.5, 6 ਕੁਆਂਟਲ ਤੱਕ ਵੀ ਜਿਹੜੇ ਕਿੱਲੇ ਦੇ ਨਿਕਲ ਆਉਂਦੇ ਆ। ਲਗਭਗ 72 ਦਿਨਾਂ ਤੋਂ ਵਾਹਣ ਵਿਹਲਾ ਹੋ ਜਾਂਦਾ, 68 69 ਦਿਨਾਂ ਤੋਂ ਜਿਹੜੀ ਮੂੰਗੀ ਇਹ ਵੱਢੀ ਜਾਂਦੀ ਹੈ, 72 ਦਿਨਾਂ ਦੇ ਵਿੱਚ ਵਿੱਚ ਵਾਹਣ ਵਿਹਲਾ ਹੋ ਜਾਂਦਾ। ਸੋ ਕਈ ਵੀਰ DAP ਬਾਰੇ ਪੁੱਛਦੇ ਸੀ ਕਿ ਬਾਈ DAP ਪਾਉਣੀ ਚਾਹੀਦੀ ਹੈ ਕਿ ਨਹੀਂ ਪਾਉਣੀ ਚਾਹੀਦੀ। ਦੇਖੋ ਭਰਾਵੋ, ਥੋੜ੍ਹੇ ਸਮੇਂ ਦੀ ਫਸਲ ਆ, ਜੇ DAP ਪੈ ਜੇ, ਖੁਰਾਕ ਜਿੰਨੀ ਵੀ ਇਹਨੂੰ ਪੈ ਜੇ ਓਨੀ ਥੋੜ੍ਹੀ ਆ। ਮਤਲਬ DAP ਤੁਸੀਂ ਅੱਧਾ ਗੱਟਾ ਪਾ ਸਕਦੇ ਆ ਕਿੱਲੇ ਦਾ, ਚੰਗੀ ਗੱਲ ਆ, ਕਿਉਂਕਿ ਕੱਦ ਕਰਾਉਣਾ ਹੁੰਦਾ ਆਪਾਂ ਮੂੰਗੀ ਦਾ, ਜਿੰਨਾ ਕੱਦ ਕਰ ਜੇ ਓਨੀ ਠੀਕ ਰਹਿੰਦੀ ਆ। ਇੱਕ ਤਾਂ ਮਸ਼ੀਨ ਦੇ ਮਤਲਬ ਮੂੰਹ 'ਚ ਆ ਜਾਂਦੀ ਹੈ, ਜੇ ਥੋੜ੍ਹਾ ਕੱਦ ਰਹਿ ਜੇ ਫਿਰ ਮਸ਼ੀਨ ਥੱਲੇ ਹੀ ਸਿੱਟੀ ਜਾਂਦੀ ਭੋਰ ਭੋਰ ਕੇ ਫਲੀਆਂ।
ਉਹ ਜਮਾਂ ਹੀ ਹੱਥ ਪੱਲੇ ਕੁਛ ਨਹੀਂ ਆਉਂਦਾ ਗਾ। ਸੋ ਕੱਦ ਜਿਹੜਾ ਬਹੁਤ ਜ਼ਰੂਰੀ ਆ ਕਰਨਾ। ਬਾਕੀ ਪਹਿਲੇ ਪਾਣੀ 'ਤੇ ਤੁਸੀਂ ਅੱਧਾ ਗੱਟਾ ਯੂਰੀਆ ਪਾ ਦਿਓ, ਦੂਜੇ ਪਾਣੀ 'ਤੇ ਫੇਰ ਅੱਧਾ ਗੱਟਾ ਪਾ ਦਿਓ, ਘੱਟੋ ਘੱਟ ਗੱਟਾ ਜਾਂ ਡੇਢ ਗੱਟਾ ਵੀ ਤੁਸੀਂ ਯੂਰੀਆ ਦਾ ਜਿਹੜਾ ਪਾ ਸਕਦੇ ਆ। ਅਤੇ ਸਪਰੇਅ ਦੀ ਘੋਲ ਨਾ ਕਰਿਓ 7-8 ਦਿਨਾਂ ਤੋਂ ਤੁਸੀਂ, ਸੁੰਡੀ ਹੋਵੇ ਅਤੇ ਚਾਹੇ ਨਾ ਹੋਵੇ। ਸੁੰਡੀ ਜਦੋਂ ਕੇਰਾਂ ਪੈ ਗਈ ਬਈ, ਪਹਿਲੀ ਸੁੰਡੀ ਜਦੋਂ ਪੈਂਦੀ ਆ ਆਪਾਂ 7-8 10 ਦਿਨਾਂ 'ਤੇ, ਉਹ ਮਰਦੀ ਨਹੀਂ ਗੀ ਜਦੋਂ ਕੇਰਾਂ ਪੈ ਗਈ, ਉਹਦਾ ਕੰਟਰੋਲ ਤੁਸੀਂ ਕਰ ਲਿਓ। ਮੁੜ ਕੇ ਤਾਂ ਚਲੋ ਕੋਈ ਗੱਲ ਨਹੀਂ, ਫਿਰ ਪਈ ਤੋਂ ਵੀ ਛਿੜਕੀ ਜਾਂਦੀ ਹੈ ਸੁੰਡੀ ਪਈ ਤੇ ਬਾਅਦ ਵੀ, ਪਰ ਪਹਿਲੀ ਜਿਹੜੀ ਸਪਰੇਅ ਆ ਉਹ ਸੁੰਡੀ ਪਵੇ ਚਾਹੇ ਨਾ ਪਵੇ, 7-8 10 ਦਿਨਾਂ ਦੇ ਵਕਫੇ 'ਤੇ ਤੁਸੀਂ ਬੀਜਣ ਤੋਂ ਬਾਅਦ ਉਹ ਤੁਸੀਂ ਕਰਨੀ ਕਰਨੀ ਹੈ ਸਪਰੇਅ। ਸੋ ਇਸ ਵੀਡੀਓ ਦੇ ਵਿੱਚ ਇੰਨੀ ਕੁ ਜਾਣਕਾਰੀ, ਜੇ ਚੰਗੀ ਲੱਗੀ ਤਾਂ ਵੀਡੀਓ ਸ਼ੇਅਰ ਕਰ ਦਿਓ। ਜੇ ਹੋਰ ਕਿਸੇ ਵੀਰ ਦਾ ਕੋਈ ਸਵਾਲ ਹੋਇਆ ਤਾਂ ਕਮੈਂਟਾਂ ਦੇ ਵਿੱਚ ਦੱਸ ਦਿਓ, ਆਪਾਂ ਅਗਲੀ ਵੀਡੀਓ ਦੇ ਵਿੱਚ ਕਲੀਅਰ ਕਰ ਦਿਆਂਗੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।